ਆਪਾਂ ਇਸ ইস্যੂ ਤੋਂ ਚੰਗੀ ਤਰ੍ਹਾਂ ਜਾਣੂ ਆ ਕਿ 2015 ਦਾ ਇਨਸੀਡੈਂਟ ਗੋਲੀਕਾਂਡ ਚਾਹੇ ਬੇਅਦਬੀ ਦੀ ਆਪਾਂ ਗੱਲ ਕਰੀਏ ਵੱਖ-ਵੱਖ ਸਮੇਂ ਤੇ ਉਹਦੇ ਚ ਜੱਜਮੈਂਟ ਆਈਆਂ ਕੇਸ ਦੀ ਲੱਦ-ਬਲਦ ਹੋਈ ਕਦੇ ਚੰਡੀਗੜ੍ਹ ਚੱਲ ਗਿਆ ਕਦੇ ਫਰੀਦਕੋਟ ਰਹਿ ਗਿਆ ਪਰ ਜੇ ਉਹਦੀ ਆਉਟਪੁੱਟ ਦੇਖੀਏ ਤਾਂ ਉਹ ਲੋਕਾਂ ਨੂੰ ਜੋ ਚਾਹੀਦੀ ਸੀ ਉਹ ਅੱਜ ਤੱਕ ਨਹੀਂ ਨਿਕਲੀ ਤਿੰਨ ਸਰਕਾਰਾਂ ਬਦਲਣ ਦੇ ਬਾਵਜੂਦ ਵੀ ਅੱਜ ਵੀ ਕੇਸ ਉਸੇ ਜਗ੍ਹਾ ਤੇ ਖੜਾ ਜਿੱਥੇ 2015 14 ਅਕਤੂਬਰ 2015 ਨੂੰ ਜਦੋਂ ਇਹ ਗੋਲੀਕਾਂਡ ਹੋਇਆ ਸੀ ਸੋ ਬੜੀ ਤਰਾਸਦੀ ਦੀ ਗੱਲ ਆ ਕਿ ਤਿੰਨ ਸਰਕਾਰਾਂ ਇਸ ਵਿਸ਼ੇ ਤੇ ਬਣੀਆਂ ਹੋਣ ਵੱਡੇ ਵੱਡੇ ਵਾਅਦੇ ਕੀਤੇ ਹੋਣ ਫਰੀਦਕੋਟ ਦੇ ਹਲਕੇ ਦੇ ਵਿੱਚ ਆ ਕੇ ਫਰੀਦਕੋਟ ਧਰਤੀ ਦੇ ਉੱਤੇ ਆ ਕੇ ਸੌਹਾਂ ਤੱਕ ਲੋਕਾਂ ਨੇ ਖੜੀਆਂ ਹੋਣ ਮੁੱਖ ਮੰਤਰੀ ਮਿਨਿਸਟਰ ਬਣੇ ਹੋਏ ਲੋਕ ਇੱਥੇ ਆ ਕੇ ਵਾਅਦੇ ਕਰਕੇ ਹੋਣ ਕਿ ਅਸੀਂ ਇਹ ਤਿੰਨ ਸਾਫ਼ ਕਰਾਂਗੇ ਪਰ ਇੱਕ ਜੱਜਮੈਂਟ ਨਿਕਲ ਕੇ ਆਉਂਦੀ ਆ ਸਾਹਮਣੇ 9 4 25 ਦੀ ਉਹ ਇਹ ਆ ਕਿ ਸਪਰੀਮ ਕੋਰਟ ਦਾ ਰੋਕ ਕੀਤਾ ਹੋਇਆ ਸੀ ਦੋਸ਼ੀਆਂ ਵੱਲੋਂ ਕੇਸ ਨੂੰ ਚਲਾਉਣ ਨੂੰ ਲੈ ਕੇ ਤੇ ਸਰਕਾਰ ਦੇ ਉੱਥੇ ਹੱਥ ਬਿਲਕੁਲ ਖੜੇ ਹੁੰਦੇ ਨਜ਼ਰ ਆਏ ਆ ਪਿਛਲੇ ਸਮੇਂ ਤੋਂ ਗੱਲ ਕਰੀਏ ਪਹਿਲਾਂ ਤਾਂ ਸਰਕਾਰ ਦੇ ਉਹ ਏਜੀ ਲੱਗਦੇ ਰਹੇ ਆ ਜਿਹੜੇ ਦੋਸ਼ੀਆਂ ਦੇ ਵਕੀਰ ਰਹੇ ਆ ਉਹ ਚਾਹੇ ਬੇਅਦਬੀ ਕੇਸ ਦੇ ਅ ਕਈ ਦੀ ਗੱਲ ਕਰ ਲਈਏ ਤੇ ਚਾਹੇ ਗੋਲੀ ਕਾਂਡ ਦੇ ਵਿੱਚ ਨਾਮਜ਼ਾਦ ਜਿਹੜੇ ਲੋਕ ਆ ਉਹਨਾਂ ਦੇ ਵਕੀਲ ਐਡਵੋਕੇਟ ਰਹੇ ਹੋਣ ਉਹਨਾਂ ਦੀ ਗੱਲ ਕਰ ਲਈਏ ਤੇ ਸਰਕਾਰ ਦੇ ਉਹ ਚਾਹਤੇ ਹੋਣ ਅਸੀਂ ਇਨਸਾਫ਼ ਦੀ ਆਸ ਕਿੱਥੋਂ ਰੱਖੀਏ ਸੋ ਦੂਸਰੀ ਜਿਹੜੀ ਹੁਣ ਨਵੀਂ ਜੱਜਮੈਂਟ ਨਿਕਲ ਕੇ ਆਈ ਆ ਇਹਦੇ ਵਿੱਚ ਤਾਂ ਸਰਕਾਰ ਦੇ ਪੱਲੇ ਰਹੀ ਕੀ ਆ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਸਰਕਾਰ ਪਹਿਲਾਂ ਤਾਂ ਇਹ ਤੋਂ ਕੇਸ ਟਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ ਫਰੀਦਕੋਟ ਦਾ ਇਨਸੀਡੈਂਟ ਹੋਵੇ ਫਰੀਦਕੋਟ ਦੇ ਵਿੱਚ ਗੋਲੀਕੰਢ ਹੋਇਆ ਹੋਵੇ ਤੇ ਉਹਦੀ ਫਰੀਦਕੋਟ ਦੀ ਅਦਾਲਤ ਦੇ ਵਿੱਚ ਸੁਣਵਾਈ ਨਾ ਹੋ ਸਕੇ ਐਦਾਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਆ ਸਰਕਾਰ ਵਾਸਤੇ ਉਹਦਾ ਜੇ ਕੇਸ ਬਦਲ ਕੇ ਚੰਡੀਗੜ੍ਹ ਭੇਜਿਆ ਜਾਂਦਾ ਤਾਂ ਉਹ ਵੀ ਇਹ ਦੇਖੋ ਵੀ ਅੱਧਾ ਕੇਸ ਚੰਡੀਗੜ੍ਹ ਭੇਜ ਦਿੱਤਾ ਜਾਂਦਾ ਅੱਧਾ ਕੇਸ ਫਰੀਦਕੋਟ ਦੀ ਅਦਾਲਤ ਦੇ ਵਿੱਚ ਰਹਿ ਜਾਂਦਾ ਇਹ ਨਹੀਂ ਆ ਕਿ ਇਨਸਾਫ ਦੇਣ ਵਾਲੀ ਗੱਲ ਆ ਇਹ ਇਹ ਆ ਕਿ ਦੋਸ਼ੀਆਂ ਦੇ ਹੱਕ ਚ ਭੁਗਤਣ ਵਾਲੀ ਗੱਲ ਸੀ ਕਿ ਜਦੋਂ ਕੇਸ ਨੂੰ ਦੋ ਫੜ ਕਰਕੇ ਅੱਧੇ ਨੂੰ ਉੱਥੇ ਰੱਖਿਆ ਜਾਊਗਾ ਤੇ ਅੱਧੇ ਨੂੰ ਇੱਥੇ ਫਰੀਦਕੋਟ ਦੀ ਅਦਾਲਤ ਚ ਰੱਖਿਆ ਜਾਊਗਾ ਤੇ ਦੋਨਾਂ ਪਾਸੋਂ ਜੱਜਾਂ ਦੀਆਂ ਜਿਹੜੀਆਂ ਜੱਜਮੈਂਟ ਨਿਕਲ ਕੇ ਆਉਣੀਆਂ ਕਿ ਭਾਈ ਕੇਸ ਨੂੰ ਇਕੱਠਾ ਕੀਤਾ ਜਾਵੇ ਜਦੋਂ ਕੇਸ ਇਕੱਠਾ ਹੋਊਗਾ ਇਹ ਕੰਬਾਈਨ ਕੇਸ ਆ ਫਿਰ ਇੱਥੇ ਸੁਣਵਾਈਆਂ ਹੋਣਗੀਆਂ ਸੋ ਇਹ ਚੀਜ਼ਾਂ ਦਾ ਸਾਨੂੰ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਪਿਛਲੇ ਤਕਰੀਬਨ ਸਾਢੇ 3-4 ਸਾਲ ਤੋਂ ਜਦੋਂ ਤੋਂ ਇਹ ਸੱਤਾ ਚੋਂ ਆਈ ਹੋਈ ਹੈ ਸਰਕਾਰ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਵੀ ਆ। ਸੋ ਅੱਜ ਕੇਸ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਚੱਲਣ ਦੇ ਲਈ ਕੋਰਟ ਨੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਤੇ ਪਰ ਮੈਂ ਫੇਰ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਇਸ ਦੇ ਉੱਤੇ ਚੁੱਪ ਨਜ਼ਰ ਆ ਰਹੀ ਆ। ਨਾ ਕਿਸੇ ਅਧਿਕਾਰੀ ਦਾ ਬਿਆਨ, ਨਾ ਕਿਸੇ ਮੁੱਖ ਮੰਤਰੀ ਦਾ ਬਿਆਨ ਇੱਥੇ ਕੋਈ ਨਿੱਕਾ ਮੋਟਾ ਨਸ਼ੇ ਦਾ ਤਸਕਰ ਫੜ ਕੇ ਮੁੱਖ ਮੰਤਰੀ ਬਿਆਨ ਦੇਣ ਲੱਗ ਜਾਂਦਾ। ਨਿਕਾ ਜਾਂ ਕਿਸੇ ਮਾਂ ਦਾ ਪੁੱਤ ਮਾਰ ਕੇ ਕਿਸੇ ਅਣਹੋਈ ਘਟਨਾ ਦੇ ਵਿੱਚ ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰ ਦਿੰਦਾ ਜਿਹੜੇ ਕੇਸ ਦੇ ਉੱਤੇ ਸਰਕਾਰ ਬਣੀ ਆ ਅੱਜ ਉੱਤੇ ਕੀਤਾ ਹੀ ਗੱਖਣੀ ਇਹਨਾਂ ਨੇ ਇਹਨਾਂ ਦੇ ਕੋਟਾਂ ਦੇ ਵਿੱਚ ਵੀ ਹੱਥ ਖੜੇ ਹੋ ਗਏ ਇਹਨਾਂ ਦੇ ਵਕੀਲ ਚ ਉਪਰ ਰਹਿ ਗਏ ਸੋ ਮੈਂ ਤਾਂ ਇਹੀ ਗੱਲ ਕਹੂੰਗਾ ਸਮੁੱਚੀ ਕੌਮ ਨੂੰ ਲੋਕਾਂ ਨੂੰ ਕਿ ਆਪਾਂ ਜਾਗਰੂਕ ਹੋਈਏ ਏਕਾ ਕਰੀਏ ਇਸ ਵਿਸ਼ੇ ਦੇ ਉੱਤੇ ਜੇ ਇਹ ਕੇਸ ਅੱਜ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਪਹੁੰਚਾ ਵੀ ਆ ਤਮੇ ਸਰਕਾਰ ਨੂੰ ਕਹਿਣਾ ਚਾਹਣਾ ਕਿ ਤੁਹਾਡਾ ਸਾਲ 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 ਸਵਾ ਸਾਲ ਪਿਆ ਇਹਨੂੰ ਤਾਂ ਦੇ ਹੀ ਨਾਲ ਲੋਕਾਂ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰ ਦਿਓ ਨਹੀਂ 2015 ਵਾਲੇ ਜਿਨ੍ਹਾਂ ਦੇ ਰਾਜੇ ਘਟਨਾ ਕਰਮ ਹੋਇਆ ਅੱਜ ਉਹ ਦੇਖੋ ਵੀ ਲੋਕਾਂ ਦੇ ਵਿੱਚ ਕਿੱਥੇ ਦੇ ਖੜੇ ਨਹੀਂ ਤੇ ਤੁਹਾਡਾ ਇਦੋਂ ਵੀ ਮਾੜਾ ਹਾਲ ਆਊਗਾ ਮੈਂ ਇੱਥੇ ਗੱਲ ਕਰਦਾ ਕਿ ਜਿਹੜੀ 31 5 2024 ਨੂੰ ਐਪਲੀਕੇਸ਼ਨ ਪਾਈ ਸੀ ਉਹਦੀ ਜੱਜਮੈਂਟ 9 4 2025 ਨੂੰ ਆਉਂਦੀ ਆ ਅੱਜ ਉਸ ਜੱਜਮੈਂਟ ਆਈ ਨੂੰ 7-8 ਦਿਨ ਦਾ ਸਮਾਂ ਹੋ ਗਿਆ ਹਜੇ ਤੱਕ ਵੀ ਇਹ ਲਕੋਇਆ ਗਿਆ ਇਸ ਗੱਲ ਤੇ ਲਈ ਕਿ ਉਹਨਾਂ ਦੀ ਆਪ ਦੀ ਜਿਹੜੀ ਆ ਬੇਸ਼ਰਮੀ ਸੀਗੀ ਸ਼ਰਮੋਂ ਵੀ ਸੀ ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਕਿ ਉਹ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਕੋਰਟ ਦੇ ਵਿੱਚੋਂ ਜਿਹੜੇ ਜਿਹੜੇ ਕੇਸ ਦੇ ਉੱਤੇ ਸਰਕਾਰ ਬਣੀ ਹੋਵੇ ਤਾਰਾ ਮਾਰ ਮਾਰ ਸਰਕਾਰ ਬਣੀ ਹੋਵੇ ਤੇ ਅੱਜ ਉਹਨੂੰ ਕੋਰਟ ਦੇ ਵਿੱਚੋਂ ਮੂੰਹ ਦੀ ਖਾਣੀ ਪਈ ਹੋਵੇ ਉਹਨੂੰ ਉੱਥੋਂ ਫਟਕਾਰ ਪਈ ਹੋਵੇ ਤਾਂ ਉਹ ਬੋਲਣਾ ਮਿਲਦਾ ਠੀਕ ਨਹੀਂ ਸਮਝਣਗੇ ਇਸ ਗੱਲ ਕਰਕੇ ਸਾਡੇ ਪੂਰੇ ਪੰਜਾਬ ਨੂੰ ਸਿੱਖਾਂ ਨੂੰ ਇਹਨਾਂ ਨੇ ਪੂਰਾ ਗਮਰਾਹ ਕੀਤਾ ਹੋਇਆ ਇਹ ਕੋਈ ਮੇਰਾ ਇਕੱਲੇ ਦਾ ਕੇਸ ਨਹੀਂ ਕੋਈ ਮੇਰਾ ਨਿੱਜੀ ਕੇਸ ਨਹੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਆਪਾਂ ਗੱਲ ਕਰੀਏ ਜਿਹਦੇ ਚ ਪੂਰਾ ਮਨੁੱਖ ਉਹ ਜਿਹੜਾ ਗੁਰੂ ਸਾਹਿਬ ਨੂੰ ਮੰਨਣ ਵਾਲਾ ਚਾਹੇ Hindu ਆ ਚਾਹੇ ਸਿੱਖਾ ਚਾਹੇ ਮੁਸਲਮਾਨ ਉਹ ਇਸ ਦੇ ਨਾਲ ਦਰਦ ਦੇ ਨਾਲ ਚਿੰਤਤ ਆ ਉਹ ਹਰ ਇੱਕ ਉਸ ਦੇ ਉੱਤੇ ਨਿਗਾਹ ਰੱਖਦਾ ਬੰਦਾ ਚਿੰਤਤ ਆ ਕਿ ਵੀ ਇਹ ਤਨਸਾਫ਼ ਹੋਣਾ ਚਾਹੀਦਾ ਉਸੇ ਤਰ੍ਹਾਂ ਹੀ ਗੋਲੀकांड ਜਿਹੜਾ ਹੋਇਆ ਉਹ ਕੋਈ ਦੋ ਬੰਦੇ ਆ ਜਿਹੜੇ ਉਹ ਕਿਸੇ ਨਿੱਜੀ ਜੰਗ 'ਚ ਨਹੀਂ ਮਰੇ ਉੱਥੇ ਉਹ ਗੁਰੂ ਸਾਹਿਬ ਦੀ ਬੇਅਦਬੀ ਤੇ ਰੋਸ ਵਜੋਂ ਧਰਨਾ ਲੱਗਿਆ ਸੀ ਉਸ ਭਾਵਨਾ ਦੇ ਤਹਿਤ ਉੱਥੇ ਪ੍ਰੋਟੈਸਟ ਚੱਲ ਰਿਹਾ ਹੈ ਪ੍ਰੋਟੈਸਟ ਦੇ ਵਿੱਚ ਗੋਲੀਬਾਰੀ ਕੀਤੀ ਗਈ ਪੁਲਿਸ ਵੱਲੋਂ ਤੇ ਉਸ ਗੋਲੀਬਾਰੀ ਦੇ ਦੌਰਾਨ ਉਹ ਬੰਦਿਆਂ ਨੂੰ ਗੋਲੀਆਂ ਵੱਜੀਆਂ ਤੇ ਜਿਹਦੇ ਵਿੱਚ ਮੇਰੇ ਪਿਤਾ ਜੀ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਸ਼ਾਮਲ ਸੀ ਉਹਨਾਂ ਦੇ ਗੋਲੀ ਲੱਗਦੀ ਆ ਤੇ ਵੱਡਾ ਵੀਰ ਗਰਜੀਤ ਸਿੰਘ ਸਰਾਵਾ ਉਹਨਾਂ ਦੇ ਗੋਲੀ ਲੱਗਦੀ ਆ ਤੇ ਉੱਥੇ ਪੁਲਿਸ ਦੀ ਗੋਲੀ ਦੇ ਨਾਲ ਮਾਰੇ ਜਾਂਦੇ ਆ ਤੇ ਪੂਰਾ ਪੰਜਾਬ ਇਸ ਕੇਸ ਨੂੰ ਇਸ ਤਰੀਕੇ ਨਾਲ ਦੇਖਦਾ ਕਿ ਇੱਥੇ ਕੋਈ ਢੰਟੇਸ ਜਿਹਾ ਕਾਰਵਾਈ ਹੋਊਗੀ ਪਰ ਵੱਡੀ ਤਰਾਸ ਦੀ ਆ ਕਿ 10 ਸਾਲ ਦਾ ਸਮਾਂ ਬੀਤ ਗਿਆ ਹਜੇ ਤੱਕ ਕਿਸੇ ਸਿੰਗਲ ਬੰਦੇ ਤੇ ਕਾਰਵਾਈ ਨਹੀਂ ਹੋਈ ਕਾਰਵਾਈ ਕੀ ਹੋਣੀ ਸੀ ਜਿਹੜੇ ਪੁਲਿਸ ਮੁਲਾਜ਼ਮ ਐ ਤੇ ਦੋਸ਼ੀ ਨੇ ਜ਼ਿੰਮੇਵਾਰ ਨੇ ਉਹਨਾਂ ਨੂੰ ਪ੍ਰੋਮੋਸ਼ਨਾਂ ਦਿੱਤੀਆਂ ਗਈਆਂ ਡੀਐਸਪੀ ਤੱਕ ਬਣਾਏ ਗਏ ਕੋਈ ਇੰਸਪੈਕਟਰ ਨੂੰ ਡੀਐਸਪੀ ਬਣਾ ਦਿੱਤਾ ਗਿਆ ਕੋਈ ਐਸਪੀ ਨੂੰ ਉਸ ਤੋਂ ਵੱਡਾ ਰੈਂਕ ਦਿੱਤਾ ਗਿਆ ਕੋਈ ਡੀਐਸਪੀ ਨੂੰ ਐਸਪੀ ਬਣਾ ਦਿੱਤਾ ਗਿਆ ਤੇ ਹੋਰ ਤਾਂ ਹੋਰ ਜਿਹੜੇ ਏਰੀਆ ਦੇ ਵਿੱਚ ਇਨਸੀਡੈਂਟ ਹੋਇਆ ਹੋਵੇ ਉਹਨਾਂ ਦੀਆਂ ਪੋਸਟਾਂ ਲਿਆ ਕੇ ਇੱਥੇ ਕਰ ਦਿੱਤੀਆਂ ਗੰਨਾ ਕਿਉਂ ਕਿਉਂਕਿ ਉਹ ਨਿਗਾਹ ਰੱਖਣ ਕੇਸ ਤੇ ਕਿਹੜਾ ਬੰਦਾ ਗਵਾਹੀ ਦੇਣ ਜਾਂਦਾ ਹੈ ਕਿਹੜਾ ਤੇ ਕਿੰਨੀ ਕਾਰਵਾਈ ਕਰਦਾ ਅਸੀਂ ਪਿਛਲੇ 1 ਸਾਲ ਤੋਂ ਇਸ ਗੱਲ ਦੇ ਲਈ ਚੁੱਪ ਸੀਗੇ ਕਿ ਚਲੋ ਕੁਛ ਨਾ ਕੁਛ ਕਰਕੇ ਉਸ ਤੋਂ ਬਾਅਦ ਕੋਈ ਚੰਗਾ ਇਹ ਲੋਕਾਂ ਦੇ ਵਿੱਚ ਮੈਸੇਜ ਲੈ ਕੇ ਆਉਣਗੇ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨਗੇ ਪਰ ਕਦੇ ਵੀ ਸਿਧਾਂਤਾਂ ਦੇ ਨਾਲ ਸਮਝੌਤੇ ਨਹੀਂ ਕੀਤੇ ਜਾ ਸਕਦੇ ਇਸ ਕੇਸ ਦੇ ਉੱਤੇ ਖਾਸ ਕਰਕੇ ਕਿਸੇ ਦੇ ਨਾਲ ਕੋਈ ਸਾਂਝ ਗੰਢ ਨਹੀਂ ਆ ਕੋਈ ਕਿਸੇ ਦੇ ਨਾਲ ਇਹ ਨਹੀਂ ਆ ਸਾਰੇ ਸਿੱਖਾਂ ਦੀਆਂ ਭਾਵਨਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਤਾਂ ਇਹਨਾਂ ਭਾਵਨਾਵਾਂ ਦੇ ਤਹਿਤ ਹੀ ਗੁਰੂ ਹੀ ਆ ਉਹਨਾਂ ਬੰਦਿਆਂ ਨੂੰ ਮਲਾਉਂਦਾ ਸਾਡਾ ਜਿਹੜੇ ਕੇਸ ਲੜਨ ਦੇ ਲਈ ਤਿਆਰ ਨੇ ਜਿਹੜੇ ਇਹਦੇ ਚ ਲੋਕ ਸਾਡਾ ਸਾਥ ਦਿੰਦੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਤਾਂ ਅੱਗੇ ਵੀ ਮੈਂ ਇਹੀ ਗੱਲ ਕਹੂੰਗਾ ਕਿ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਗਿਆ ਹੁਣ ਸਰਕਾਰ ਇਹਨੂੰ ਦਿਨਾਂ ਦੇ ਵਿੱਚ ਸ਼ੁਰੂ ਕਰਕੇ ਉੱਥੇ ਟ੍ਰਾਇਲ ਚਲਵਾਵੇ ਜਿਹੜੀਆਂ ਕੋਤਾਈਆਂ ਹੋ ਚੁੱਕੀਆਂ ਹਜੇ ਵੀ ਉਹਨਾਂ ਤੇ ਪਰਦੇ ਪੈ ਸਕਦੇ ਆ ਕਿ ਚੰਗੇ ਤਰੀਕੇ ਨਾਲ ਕੇਸ ਚੱਲੇ ਤੇ ਦੋਸ਼ੀਆਂ ਦੇ ਉੱਤੇ ਸਖਤ ਕਾਰਵਾਈਆਂ ਹੋਣ ਤੇ ਦੂਜਾ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਜਿਹੜੀਆਂ ਤੁਸੀਂ ਇਹਨਾਂ ਦੇ ਆ ਪੁਸ਼ਤ ਪਣਈਆਂ ਕਰਨ ਲੱਗਿਓ ਇਹਨਾਂ ਦੀ ਰਾਖੀ ਕਰਨ ਲੱਗਿਓ ਜਿਹੜਿਆਂ ਨੇ ਗੋਲੀकांड ਕੀਤਾ ਜਿਹੜੇ ਪੁਲਿਸ ਵਾਲਿਆਂ ਦੀ ਉੱਤੇ ਭੂਮਿਕਾ ਰਹੀ ਹੈ ਤਾਂ ਸਖਤੀ ਨਾਲ ਪੇਸ਼ ਆਉਣ ਦੀ ਲੋੜ ਆ ਕਿ ਜਦੋਂ ਆਪ ਮੁਹਾਰੇ ਲੋਕ ਸਖਤੀ ਨਾਲ ਪੇਸ਼ ਆਉਣ ਲੱਗ ਜਾਂਦੇ ਆ ਮੜ ਕੇ ਕਾਨੂੰਨ ਦੇ ਹੱਥ ਲੰਬੇ ਹੋ ਜਾਂਦੇ ਆ ਇਹਨੇ ਕਮੈਂਟ ਵੀ ਕੀਤੀ ਜਿਹੜੀ ਉੱਤੇ ਲਗਾਇਆ ਜਾਂਦੀ ਆ ਬਿਲਕੁਲ ਜੀ ਸਾਡੇ ਇੱਥੇ ਫਰੀਦਕੋਟ ਚ ਵੀ ਨੇ ਪਹਿਲਾਂ ਵੀ ਪਹਿਲਾਂ ਵੀ ਆ ਕੇ ਗਏ ਸੀ ਹੁਣ ਵੀ ਫਰੋਇਪੁਰ ਚ ਜਿਹੜਾ ਪ੍ਰਦੀਪ ਮੁੱਖ ਦੋਸ਼ੀ ਆ ਮੈਂ ਕਹੂੰਗਾ ਉਹਨੂੰ ਡੀਐਸਪੀ ਪ੍ਰਮੋਟ ਕਰਕੇ ਫਰੋਇਪੁਰ ਲਾਇਆ ਗਿਆ ਸੀ ਅੱਜ ਕੱਲ ਮੈਨੂੰ ਲੱਗਦਾ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਬਠਿੰਡੇ ਹੋਣਗੇ ਕੋਈ ਕੇਸ ਨਹੀਂ ਜਿਹੜੇ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਜਿਹੜੇ ਚੱਲ ਰਹੇ ਨੇ ਇਹਦੇ ਵਿੱਚ ਹੁਣ ਤੁਹਾਡੇ ਵੱਲੋਂ ਕਿਹੜੇ ਵਕੀਲ ਜਾਂ ਕਿੰਦਾ ਦੀ ਪੇਰਵਾਈ ਉੱਚ ਕੀਤੀ ਜਾਊਗੀ ਬਿਲਕੁਲ ਜੀ ਦੇਖੋ ਜਿਵੇਂ ਇਹ ਇੱਕ ਮੈਂ ਪਹਿਲਾਂ ਵੀ ਦੱਸ ਚੁੱਕਾ ਇੱਕ ਸਾਡੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਕੇਸ ਆ ਇਸ ਕੇਸ ਦੇ ਵਿੱਚ ਉਹਨਾਂ ਹੀ ਭਾਵਨਾਵਾਂ ਤਹਿਤ ਹਰ ਇੱਕ ਬੰਦੇ ਦੇ ਅੰਦਰ ਦਰਦ ਆ ਤੇ ਅੱਜ ਜਿਹੜਾ ਇਹ ਚੰਡੀਗੜ੍ਹ ਦੇ ਵਿੱਚ ਸਾਡਾ ਕੇਸ ਚੱਲ ਰਿਹਾ ਜਾਂ ਉੱਥੇ ਪਹੁੰਚਿਆ ਤੇ ਉੱਥੇ ਸਾਡੇ ਜਿਹੜੇ ਐਡਵੋਕੇਟ ਨੇ ਵਰਕ ਸਾਹਿਬ ਹੋਣਗੇ ਪ੍ਰਦੀਪ ਸਿੰਘ ਵਰਕ ਜੀ ਉਹ ਸਾਡਾ ਇਹ ਕੇਸ ਆ ਜਿਹੜਾ ਉੱਥੇ ਦੇਖਣਗੇ ਤਾਂ ਮੈਂ ਤਾਂ ਹੀ ਕਹੂੰਗਾ ਕਿ ਜੇ ਦੋਸ਼ੀਆਂ ਕੋਲ ਪੈਸਾ ਲਾ ਕੇ ਵੱਡੇ ਵਕੀਲ ਕਰਨ ਦੀ ਹਿੰਮਤ ਹੈਗੀ ਆ ਤਾਂ ਸਾਡੇ ਕੋਲ ਵੀ ਗੁਰੂ ਸਾਹਿਬ ਦੇ ਓਟ ਆਸਰੇ ਸਦਕਾ ਚੰਗੇ ਵਕੀਲ ਹੈਗੇ ਨੇ ਜਿਹੜੇ ਇਸ ਕੇਸ ਨੂੰ ਚੰਗੀ ਪੈਰਵਾਈ ਦੇ ਵਿੱਚ ਲੜਨਗੇ ਇਹ ਤੁਹਾਨੂੰ ਦੇਖਿਓ ਕੇਜਰੀਵਾਲ ਜਦੋਂ ਅਸੀਂ ਆਵਾਜ਼ ਪਾਰਟੀ ਤੋਂ ਕਹਿੰਦੇ 24 ਘੰਟੇ ਦੇ ਵਿੱਚ ਮਸਲਾ ਹਲਕਾ ਲਾ ਹੁਣ ਤੋ 3 ਸਾਲ ਦਾ ਜਿਹੜਾ ਸਮਾਂ ਦੇਖੋ ਮੈਂ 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 ਹੱਥ ਬੰਨ੍ਹ ਕੇ ਬੇਨਤੀ ਕਰਦਾ ਕੇਜਰੀਵਾਲ ਸਾਹਿਬ ਨੂੰ ਚਾਹੇ ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਮੈਂ ਕਹੀ ਗੱਲ ਕਹੂੰਗਾ ਕਿਉਂਕਿ ਜਿਹੜੇ ਸਾਡੇ ਮੁੱਖ ਮੰਤਰੀ ਨੇ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਉਹਨਾਂ ਦੀ ਪੰਜਾਬ 'ਚ ਜੇ ਚੱਲਦੀ ਹੁੰਦੀ ਤਾਂ ਮੈਨੂੰ ਲੱਗਦਾ ਕਿ ਉਹ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਅੱਜ ਨੂੰ ਇਸ ਕੇਸ ਦਾ ਹੱਲ ਕਰ ਦਿੰਦੇ ਉਹਨਾਂ ਦੀ ਚੱਲਦੀ ਨਹੀਂ ਜਿਹਦੇ ਕਰਕੇ ਕੇਜਰੀਵਾਲ ਸਾਹਿਬ ਨੇ ਬੇਨਤੀ ਕੀਤੀ ਜਾ ਸਕਦੀ ਆ ਕਿ ਭਾਈ 24 ਘੰਟੇ ਆ ਤੁਹਾਡੇ ਤਿੰਨਾਂ ਸਾਲਾਂ ਤੋਂ ਵੱਧ ਦਾ ਸਮਾਂ ਲੈ ਚੁੱਕੇ ਆ ਤੇ ਤੁਹਾਨੂੰ ਉਹ ਪੰਜਾਬ ਦੇ ਲੋਕਾਂ ਦੇ ਨਾਲ ਝੂਠਾ ਵਾਅਦਾ ਦਿੱਲੀ ਦੇ ਉਹਨਾਂ ਕਾਰਨਾਮੇ 'ਚ ਜੀਲ੍ਹਾਂ 'ਚ ਭੇਜ ਰਿਹਾ ਜਿਹੜੇ ਕਦੇ ਤੁਸੀਂ ਸੋਚ ਨਹੀਂ ਹੋਣਗੇ ਕਿਉਂਕਿ ਤੁਸੀਂ ਗੁਰੂ ਦੇ ਨਾਂ ਦੇ ਉੱਤੇ ਸਿਆਸਤ ਕੀਤੀ ਆ ਪੰਜਾਬ ਦੇ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਦੇ ਉੱਤੇ ਸਿਆਸਤ ਕੀਤੀ ਆ ਜਿਹੜੀਆਂ ਇੱਕ ਇੱਕ ਸੈਂਟੀਮੈਂਟਲ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ ਜਿਹੜੀਆਂ ਇੱਕ ਦਰਦ ਦੇ ਨਾਲ ਜੁੜੀਆਂ ਹੋਊਗਾ ਸੀ ਜਿਹਨੂੰ ਤੁਸੀਂ ਇਸ ਵਹਿਣ 'ਚ ਬਹਿ ਕੇ ਕਹਤਾ ਸੀ ਕਿ 24 ਘੰਟਿਆਂ 'ਚ ਹੱਲ ਕਰ ਦਿਆਂਗੇ ਅੱਜ ਨਾ ਤਾਂ ਤੁਹਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਸੀਗੇ ਸੰਦੀਪ ਪਾਟਕ ਉਹ ਨਜ਼ਰ ਆਏ ਜਿਹੜੇ ਉਦੋਂ ਗੱਲ ਕਰਦੇ ਸੀਗੇ ਵੀ ਅਸੀਂ ਇੱਥੇ ਛੇਤੀ ਹੱਲ ਕਰਾਂਗੇ ਫਿਰ ਨਾ ਤੁਹਾਡੇ ਅੱਜ ਫਰਾਇਸ ਮਿਨਿਸਟਰ ਰਹੇ ਹਰਪਾਲ ਸਿੰਘ ਚੀਮਾ ਪ੍ਰੋਫੈਸਰ ਬਲਜਿੰਦਰ ਕੌਰ ਜਾਂ ਜਿਹੜੇ ਹੋਰ ਅਧਿਕਾਰੀ ਉਦੋਂ ਮੇਰੇ ਕੋਲੇ ਘਰੇ ਵੀ ਹੁੰਦੇ ਰਹੇ ਆ ਇਸ ਦੇ ਉੱਤੇ ਗੱਲ ਕਰਦੇ ਰਹੇ ਅੱਜ ਕਿਤੇ ਨਜ਼ਰ ਨਹੀਂ ਆ ਰਹੇ ਨਾ ਹੀ ਇੱਥੋਂ ਦੇ ਪੰਜਾਬ ਦੇ ਸੀਐਮ ਜਿਨ੍ਹਾਂ ਨੇ ਗੱਲ ਕਹੀ ਸੀ ਕਿ ਕੋਈ ਬਖਸ਼ਿਆ ਨਹੀਂ ਜਾਊਗਾ ਤਾਂ ਮੈਨੂੰ ਲੱਗਦਾ ਕਿ ਅੱਜ ਸਾਰੇ ਹੀ ਬਖਸ਼ੇ ਗਏ ਆ ਸਾਰਿਆਂ ਦੇ ਉੱਤੇ ਹੀ ਮਿਹਰ ਭਰਿਆ ਹੱਥ ਹੈ ਜਿਹੜਾ ਸਰਕਾਰ ਰੱਖ ਰਹੀ ਹੈ ਕੀ ਦੀ ਗੱਲ ਕਰ ਰਿਹਾ ਅਧਿਕਾਰੀ ਕਹਿੰਦਾ ਨਿਗਰਖੂਤੀ ਇਸ ਕੋਲ ਵਿਕਾਰੀ ਦਾ ਨਾਮ ਲੱਗਦਾ ਆ ਅ ਸ਼ਾਇਦ ਕੋਈ ਵਡੇਰਾ ਨਾਂ ਦੇ ਅਫਸਰ ਨੇ ਇੱਥੇ ਅੱਜ ਫਰੀਦਕੋਟ 'ਚ ਵੀ ਮੌਜੂਦ ਨੇ ਤਾਂ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ ਸੋਚਣ ਦੀ ਲੋੜ ਆ ਜਿਹੜੇ ਬੰਦੇ ਜਿਹੜੇ ਕੇਸਾਂ ਦੇ ਵਿੱਚ ਜੁੜੇ ਹੋਣ वैसे तो ਉਹਨਾਂ ਨੂੰ ਘਰੇ ਬਿਠਾਉਣ ਦੀ ਲੋੜ ਆ ਨਹੀਂ ਉਹ ਸਮੇਂ ਗੋਲੀ ਕਾਂਢ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਇਨਵੋਲਵ ਆ ਉਹਨਾਂ ਦੇ ਵਿੱਚ ਜਿਹੜੀ ਉਹ ਉਹਨਾਂ ਦੀ ਸਾਂਝ ਗੰਢ ਰਹੀ ਆ ਤਾਂ ਇਹ ਕਾਨੂੰਨੀ ਪੱਖ ਤੋਂ ਜਿਹੜੀਆਂ ਹਜੇ ਬਚਨ ਵਾਲੀਆਂ ਗੱਲਾਂ ਕਿਉਂਕਿ ਇਨਵੈਸਟੀਗੇਸ਼ਨ ਅਧੀਨ ਮਾਮਲੇ ਪਏ ਆ ਮੈਂ ਕਹੂੰਗਾ ਕਿ ਜਾਂਚ ਹੀ ਨਹੀਂ ਪੂਰੀ ਕਰ ਚੁੱਕੇ ਜੇ ਜਾਂਚ ਬਹਿਵਲ ਕਲਾਂ ਦਾ ਚਲਾਨ ਦਿੱਤਾ ਹੁੰਦਾ ਜਾਂਚ ਪੂਰੀ ਕੀਤੀ ਹੁੰਦੀ ਤਾਂ ਮੈਂ ਕਿਸੇ ਸਪੈਸਿਫਿਕ ਅਫਸਰ ਦਾ ਨਾਂ ਨਹੀਂ ਲਵਾਂਗਾ ਉਹਦਾ ਕਾਰਨ ਇਹ ਆ ਕਿ ਹਜੇ ਜਾਂਚ ਅਧੀਨ ਆ ਜਿਹੜੇ ਬੰਦੇ ਮੌਜੂਦ ਆ ਜਿੰਨੇ ਉੱਥੇ ਵੱਡੇ ਅਧਿਕਾਰੀ ਮੌਜੂਦ ਸੀ ਉਹਨਾਂ ਨੂੰ ਇਸ ਏਰੀਏ ਤੇ ਅਰਦ-ਗਿਰਦ ਲੋਕਾਂ ਦੇ ਵਿੱਚ ਵਿਚਰਨ ਦੀ ਜੜੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਮੇਰੇ ਹਿਸਾਬ ਨਾਲ ਸੁਖਰਾਜ ਜੀ ਜਦੋਂ ਤੁਸੀਂ ਮੋਰਚਾ ਦਿੱਤਾ ਉਦੋਂ ਅਨਾਉਂਸ ਹੋਇਆ ਸੀਗਾ ਕਿ ਅਗਲੇ ਕੁਝ ਦਿਨਾਂ ਜਿਹੜਾ ਬਾਬਲ ਕਲਾਂ ਦਾ ਜਿਹੜਾ ਹੈਗਾ ਚਲਾਨ ਪੇਸ਼ ਹੋ ਜਾਏਗਾ ਅੱਜ ਤੱਕ ਨਹੀਂ ਹੋਇਆ ਕੋਈ ਅੱਗੇ ਤੁਸੀਂ ਕੀ ਸਟੈਪ ਲਗਾ ਬਿਲਕੁਲ ਜੀ ਦੇਖੋ ਆਪਾਂ ਜੇ ਉੱਥੇ ਇਹਨਾਂ ਨੇ 8-9 ਚਲਾਨ ਪੇਸ਼ ਕਰਤੇ ਜੇ ਆਪਾਂ ਗੱਲ ਕਰੀਏ ਕਿ ਕੋਟਕਪੂਰਾ ਗੋਲੀ ਕਾਂ ਦਾ ਚਲਾਨ ਪੇਸ਼ ਹੋ ਗਿਆ ਬਾਬਲ ਕਲਾਂ ਦੇ ਕੁਝ ਕੁ ਰਹਿੰਦੇ ਚਲਾਨ ਪੇਸ਼ ਹੋਗੇ ਇੱਕ ਚਲਾਨ ਜਿਹਦੇ ਚ ਜਿਉਂ ਆਪਾਂ ਇੱਕ ਗਣ ਦੇ ਹੋ ਸਕਦੇ ਨੂੰ ਦੋ ਬਣਾ ਲਓ ਉਹਨੂੰ ਪੰਜ ਬਣਾ ਲਓ ਇਹਨਾਂ ਤੇ ਆ ਪਰ ਆਪਾਂ ਜੇ ਗੱਲ ਕਰੀਏ ਉਹਨੂੰ ਕਲੋਜ਼ ਅਪ ਦੇਣ ਦੀ ਉਹ ਇਹ ਕਹਿੰਦੇ ਵੀ ਕੁਝ ਕੁ ਦਿਨਾਂ ਦੇ ਵਿੱਚ ਅਸੀਂ ਕਰ ਦਿਆਂਗੇ ਸਾਡਾ ਵੀ ਸਾਡੀ ਵੀ ਮਜਬੂਰੀ ਆ ਸਰਕਾਰ ਦੇ ਉੱਤੇ ਜਿਹੜਾ ਪ੍ਰੈਸ਼ਰ ਬਹੁਤ ਬਣਿਆ ਹੋਇਆ ਅਸੀਂ ਇਹਨੂੰ ਹੱਲ ਕਰਨਾ ਹੀ ਆ ਸਾਡੀ ਸਰਕਾਰ ਇਸ ਵਿਸ਼ੇ ਤੇ ਆਈ ਆ ਵੱਡੇ ਵੱਡੇ ਮੰਤਰੀ ਇੱਥੇ ਆ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਦਾਅਵੇ ਕਰਕੇ ਗਏ ਆ ਤਾਂ ਜਦੋਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵਾਅਦੇ ਕੀਤੇ ਹੋਣ ਉੱਥੇ ਕੋਈ ਬੰਦਾ ਜਾਂ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ ਤਾਂ ਇਹਨਾਂ ਨੂੰ ਆਪ ਸੋਚਣ ਦੀ ਲੋੜ ਸੀ ਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਤੁਸੀਂ ਵਾਅਦਾ ਕਰਕੇ ਆਏ ਹੋ ਜਿਨ੍ਹਾਂ ਦੇ ਵਿੱਚ ਹੱਲ ਕਰਨ ਦੀ ਲੋੜ ਆ ਤਾਂ ਜੇ ਨਹੀਂ ਕੀਤੇ ਤਾਂ ਇਹਨਾਂ ਦਾ ਕਮੇਜਾ ਇਹਨਾਂ ਨੂੰ ਭੁਗਤਣਾ ਪਊਗਾ